ਪੋਸੂਨਾਮਾ ਚੈਨਲ ਤੇ ਆਪ ਸਭ ਦਾ ਸਵਾਗਤ ਹੈ ਪੰਜਾਬੀ ਗਾਇਕਾ ਗੁਲਸ਼ਨ ਕੋਮਲ ਅੱਜ ਕਿਉਂ ਉਦਾਸ ਹੈ ਗੁਲਸ਼ਨ ਕੋਮਲ ਇੱਕ ਉਹ ਮਿੱਠੀ ਤੇ ਸੁਰੀਲੀ ਆਵਾਜ਼ ਦੀ ਮਲਿਕਾ ਜਿਸ ਦੇ ਗਾਏ ਗੀਤਾਂ ਨੇ ਕਰੋੜਾਂ ਲੋਕਾਂ ਦਾ ਮਨੋਰੰਜਨ ਕੀਤਾ ਔਰ ਅੱਜ ਵੀ ਜਿਨ੍ਹਾਂ ਦੇ ਗੀਤਾਂ ਨੂੰ ਬੜੀ ਸ਼ਿੱਦਤ ਦੇ ਨਾਲ ਗਾਇਆ ਜਾਂਦਾ ਹੈ ਗੁਲਸ਼ਨ ਕੋਮਲ ਜੀ ਉਸ ਵੇਲੇ ਵੀ ਕਿਤੇ ਨਾ ਕਿਤੇ ਇਸ ਚੀਜ਼ ਨੂੰ ਲੈ ਕੇ ਤੰਗ ਤੇ ਪਰੇਸ਼ਾਨ ਰਹਿੰਦੇ ਸੀ ਕਿ ਜਿਸ ਤਰ੍ਹਾਂ ਉਹਨਾਂ ਨੂੰ ਸਟੇਜ ਦੇ ਉੱਪਰ ਕੋ-ਸਿੰਗਰਾਂ ਦੇ ਨਾਲ ਆਉਣਾ ਚਾਹੀਦਾ ਸੀ ਸ਼ਾਇਦ ਕੋ-ਸਿੰਗਰ ਜਿਹੜੇ ਸੀਗੇ ਉਹ ਪੂਰੀ ਤਰ੍ਹਾਂ ਆਜ਼ਾਦੀ ਨਹੀਂ ਸੀ ਦਿੰਦੇ ਔਰ ਹਾਲਾਂਕਿ ਉਹਨਾਂ ਨੇ ਪੰਜਾਬ ਦੇ ਨਾਮ 'ਤੇ ਸਿੰਗਰਾਂ ਦੇ ਨਾਲ ਆਪਣੇ ਗਾਣੇ ਗਾਏ ਨਹੀਂ ਔਰ ਅੱਜ ਉਹਨਾਂ ਦੀ ਜ਼ਿੰਦਗੀ ਨੂੰ ਲੈ ਕੇ ਆਪਾਂ ਬਹੁਤ ਸਾਰੀਆਂ ਗੱਲਾਂ ਬਾਤਾਂ ਕਰਾਂਗੇ ਕਿ ਆਖਰ ਉਹਨਾਂ ਦੀ ਉਦਾਸੀ ਦਾ ਕਾਰਨ ਕੀ ਹੈ ਕਿਉਂ ਅੱਜ ਉਹ ਮਤਲਬ ਜਿਸ شدت ਦੇ ਨਾਲ ਉਹਨਾਂ ਦੀ ਆਵਾਜ਼ ਲੋਕਾਂ ਦੇ ਦਿਲਾਂ ਤੇ ਰਾਜ ਕਰਦੀ ਸੀ ਉਹ ਆਵਾਜ਼ ਜਿਹੜੀ ਹੈ ਅੱਜ ਉਸ ਲੈਵਲ ਦੇ ਨਾਲ ਲੋਕਾਂ ਵਿੱਚ ਨਹੀਂ ਆ ਰਹੀ ਜਿੰਨੀ ਕੋਈ ਜਾਣਕਾਰੀ ਦੋਸਤੋ ਮਿਲੀ ਹੈ ਪੋਸੂਨਾਮਾ ਚੈਨਲ ਤੇ ਆਪ ਸਭ ਦੇ ਰੂਬ ਰੂ ਕਰਨ ਜਾ ਰਿਹਾ ਹਾਂ ਦੱਸਿਆ ਜਾ ਰਿਹਾ ਕਿ ਗੁਲਸ਼ਨ ਕੋਮਲ ਜੀ ਦਾ ਜਨਮ 18 ਮਾਰਚ 1948 ਨੂੰ ਹੋਇਆ ਕਪੂਰਥਲੇ ਦੇ ਵਿੱਚ ਇਹਨਾਂ ਦੇ ਪਿਤਾ ਜੀ ਸਰਦਾਰ ਸਾਧੂ ਸਿੰਘ ਵਿਰਦੀ ਸਾਹਿਬ ਔਰ ਮਾਤਾ ਸ਼੍ਰੀ ਕ੍ਰਿਸ਼ਨਾ ਕੁਮਾਰੀ ਜੀ ਦੇ ਘਰ 1948 ਦੇ ਵਿੱਚ ਇਹ ਆਵਾਜ਼ ਜਿਹੜੀ ਹੈ ਉਸ ਦਾ ਜਨਮ ਹੁੰਦਾ ਹੈ ਬਚਪਨ ਤੋਂ ਦੱਸਿਆ ਜਾ ਰਿਹਾ ਕਿ ਇਹਨਾਂ ਨੂੰ ਹਿੰਦੀ ਗੀਤ ਸੁਣਨੇ ਦਾ ਬੜਾ ਸ਼ੌਕ ਸੀ ਲੇਕਿਨ ਜਦੋਂ ਗੀਤ ਸੁਣਦੇ ਸੀ ਤੇ ਫਿਰ ਨੇਚਰਲੀ ਕਦੇ ਗੁੰਗਣਾਉਂਦੇ ਵੀ ਹੋਣਗੇ ਉਹਨਾਂ ਗੀਤਾਂ ਨੂੰ ਖਾਸ ਕਰਕੇ ਜਦੋਂ ਆਪਾਂ ਅੱਜ ਵੀ ਕੋਈ ਗੀਤ ਹਿੰਦੀ ਦਾ ਸੁਣਦੇ ਆ ਤੇ ਜੋ ਮਤਲਬ ਬੜਾ ਪਿਆਰਾ ਲੱਗਦਾ ਤੇ ਉਸ ਨੂੰ ਗੁੰਗਣਾਉਣ ਦੀ ਅਸੀਂ ਲੋਕ ਕੋਸ਼ਿਸ਼ ਵੀ ਕਰਦੇ ਤੇ ਗੁਲਸ਼ਨ ਕੋਮਲ ਜੀ ਵੀ ਹਿੰਦੀ ਗੀਤਾਂ ਦੇ ਕਾਫੀ ਮੁਰੀਦ ਕਾਫੀ ਗੀਤ ਸੁਣਦੇ ਸਨ ਹੌਲੀ ਹੌਲੀ ਉਹਨਾਂ ਨੂੰ ਵੀ ਚੇਟਕ ਜਿਹੜੀ ਹੈ ਉਹ ਗੀਤ ਗਾਉਣ ਦੀ ਲੱਗ ਪਈ ਕਪੂਰਥਲੇ ਦੇ ਵਿੱਚ ਹੀ ਉਹਨਾਂ ਨੇ 10th ਕਲਾਸ ਪਾਸ ਕੀਤੀ ਹੈ ਔਰ ਉਸ ਤੋਂ ਬਾਅਦ ਉਹਨਾਂ ਨੇ ਆਪਣੀ ਗਾਇਕੀ ਦਾ ਜਿਹੜਾ ਸਫਰ ਹੈ ਉਹ ਸ਼ੁਰੂ ਕਰ ਦਿੱਤਾ ਦੱਸਦੇ ਆ ਕਿ ਉਹਨਾਂ ਦੀ ਆਵਾਜ਼ ਇੰਨੀ ਖੂਬਸੂਰਤ ਸੀ ਇੰਨੀ ਮਿੱਠੀ ਤੇ ਸੁਰੀਲੀ ਸੀ ਜੋ ਵੀ ਉਹਨਾਂ ਦੀ ਆਵਾਜ਼ ਨੂੰ ਇੱਕ ਵਾਰ ਸੁਣਦਾ ਤੇ ਉਸ ਦਾ ਦਿਲ ਕਰਦਾ ਕਿ ਇਹਨਾਂ ਦੀ ਆਵਾਜ਼ ਦੇ ਨਾਲ ਹੋਰ ਨੈ ਜੁੜਾ ਔਰ ਇਹਨਾਂ ਦੇ ਗਾਇਕ ਹੋਰ ਗੀਤਾਂ ਨੂੰ ਸੁਣਾ 1983 ਦੇ ਵਿੱਚ ਕੱਢਣਾ ਰਮਾਲ ਦੇ ਗਿਓ ਇਹ ਗੀਤ ਬੜਾ ਮਕਬੂਲ ਹੋਇਆ ਸੀ ਸੀ ਨਹੀਂ ਕਹਾਂਗਾ ਉਹ ਗੀਤ ਅੱਜ ਵੀ ਉਹਨਾਂ ਹੀ ਮਕਬੂਲ ਹੈ ਅੱਜ ਵੀ ਲੋਕ ਉਹਨਾਂ ਦੇ ਇਸ ਗੀਤ ਨੂੰ ਜਿਹੜੀ ਕਿ 1983 ਦੇ ਵਿੱਚ ਇਹ ਗੀਤ ਆਇਆ ਤਾਂ ਮਤਲਬ ਉਹ ਉਹ ਮਹਿਫਲਾ ਨਸ਼ੇਕਾਰ ਬਣਦਾ ਸੀ ਉਸ ਵੇਲੇ ਮੰਜੇ ਜੋੜ ਕੇ ਸਪੀਕਰ ਲਾਏ ਜਾਂਦੇ ਸੀ ਔਰ ਉੱਥੇ ਮਤਲਬ ਇਸ ਤਰ੍ਹਾਂ ਦੇ ਗੀਤ ਵੱਜਦੇ ਸੀ ਕੱਢਣਾ ਰਮਾਲ ਦੇ ਗਿਓ ਵੇ ਮਤਲਬ ਉਹ ਗੀਤ ਅੱਜ ਵੀ ਉਨੀ ਸ਼ਿੱਦਤ ਦੇ ਨਾਲ ਸੁਣੇ ਜਾਂਦੇ ਨੇ ਅੱਜ ਵੀ ਉਹਨਾਂ ਨੂੰ ਅੱਜ ਵੀ ਜਿਹੜੇ ਦਾ ਸ਼ਿੰਗਾਰ ਹੈ ਗੀਤ ਗੀਤਾਂ ਦੀ ਰੌਣਕ ਨੇ ਆਵਾਜ਼ਾਂ ਸੋ ਇਸ ਕਰਕੇ ਗੁਲਸ਼ਨ ਕੋਮਲ ਜੀ ਜਿਹੜੇ ਨੇ ਉਹ ਬਹੁਤ ਹੀ ਪਿਆਰ ਦੇ ਨਾਲ ਗੀਤਾਂ ਦੀ ਸਿਲੈਕਸ਼ਨ ਕਰਦੇ ਔਰ ਉਹਨਾਂ ਨੂੰ ਗਾਉਂਦੇ ਔਰ ਦੱਸਦੇ ਹੈ ਕਿ ਸਭ ਤੋਂ ਪਹਿਲਾਂ ਉਹਨਾਂ ਨੇ ਯਸ਼ ਨਿਧਾਰ ਵੀ ਸਾਜਨ ਰਾਈ ਕੋਟੀ ਦਾ ਜਿਹੜਾ ਗੀਤ ਹੈ ਉਹ ਯਸ਼ ਮੁਧਿਆਨ ਵੀ ਸਾਹਿਬ ਦੇ ਨਾਲ ਉਹਨਾਂ ਨੇ ਗਾਇਆ ਹੈ ਆਲਾ ਚੁਕਲਾ ਨਥ ਮਛਲੀ ਆਲਾ ਚੁਕਲਾ ਨਥ ਮਛਲੀ ਇਹ ਗੀਤ ਬੜਾ ਮਕਬੂਲ ਹੋਇਆ ਮੈਂ ਹੁਣ ਵੀ ਜਦੋਂ ਇਹ ਗੀਤ ਐਪੀਸੋਡ ਕਰ ਰਿਹਾ ਸੀ ਤਾਂ ਗੀਤ ਨੂੰ ਸੁਣਿਆ ਤੇ ਬੜਾ ਆਨੰਦ ਆਇਆ ਔਰ ਪਹਿਲੀ ਵਾਰ ਇਹ ਜਿਹੜਾ ਮਤਲਬ ਕਹਿ ਸਕਦੇ ਆ ਕਿ ਗੀਤ ਨੇ ਗੁਲਸ਼ਨ ਕੋਮਲ ਦੀ ਇੱਕ ਪਹਿਚਾਨ ਜਿਹੜੀ ਹੈ ਬਣਾ ਕੇ ਰੱਖ ਦਿੱਤੀ ਕੁਲਦੀਪ ਮਾਰਕ ਸਾਬ ਦੇ ਨਾਲ ਵੀ ਇਹਨਾਂ ਨੇ ਬਹੁਤ ਸਾਰੇ ਗੀਤ ਗਾਏ ਨੇ ਸੁਰਿੰਦਰ ਸਿੰਦਾ ਜੀ ਦੇ ਨਾਲ ਵੀ ਬਹੁਤ ਸਾਰੇ ਗਏ ਗੀਤ ਗਾਏ ਨੇ ਕੁਲਦੀਪ ਪਾਰਸ ਹੋ ਗਿਆ ਕਰਨੈਲ ਗਿਲ ਜੀ ਹੋ ਗਿਆ ਤੇ ਮਤਲਬ ਕਹਿ ਸਕਦੇ ਆ ਕਿ ਇਹਨਾਂ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਕਲਾਕਾਰ ਨੇ ਜਿਨ੍ਹਾਂ ਕਲਾਕਾਰਾਂ ਦੇ ਨਾਲ ਗੁਜਨ ਕੋਮਲ ਜੀ ਨੇ ਗੀਤਾਂ ਨੂੰ ਆਵਾਜ਼ ਦਿੱਤੀ ਹੈ ਜ਼ਿਆਦਾ ਕਰਕੇ ਉਹਦੋਂ ਕੀ ਹੁੰਦਾ ਸਗਾਰ ਕਿ ਜਿਹੜਾ ਮੁੱਖ ਕਲਾਕਾਰ ਮੇਲ ਹੁੰਦਾ ਸੀ ਉਹ ਅੱਗੇ ਰਹਿੰਦਾ ਸੀ ਔਰ ਜਿਹੜੀ ਫੀਮੇਲ ਗਾਇਕਾ ਸੀ ਉਹ ਪਿੱਛੇ ਰੱਖਦੇ ਸੀ ਪਤਾ ਨਹੀਂ ਕਾਰਨ ਕੀ ਹੋ ਸਕਦਾ ਲੇਕਿਨ ਇਹ ਚੀਜ਼ਾਂ ਸਾਰੀਆਂ ਜਿਹੜੀਆਂ ਗੁਲਸ਼ਨ ਕੋਮਲ ਜੀ ਨੂੰ ਠੀਕ ਨਹੀਂ ਸੀ ਲੱਗਦੀਆਂ ਕਿ ਜੇ ਅਸੀਂ ਡਿਊਟ ਗਾਉਨੇ ਆ ਤੇ ਜੋ ਹੱਕ ਤੁਹਾਡਾ ਆਡੀਅנס ਤੇ ਰੂਬਰੂ ਹੋਣ ਦਾ ਉਹ ਹੱਕ ਸਾਡਾ ਵੀ ਹੈ ਸੋ ਬੇਸ਼ੰ ਬੇਸ਼ੰ ਦੇ ਵਿੱਚ ਵੀ ਫਿਲਮਾਂ ਦੇ ਨਾਲ ਵੀ ਜੁੜੇ ਰਹੇ ਨੇ ਔਰ ਅਖਾੜਿਆਂ ਦੇ ਨਾਲ ਵੀ ਜੁੜੇ ਰਹਿੰਦੇ ਨੇ ਔਰ ਵੱਡੀ ਗੱਲ ਇੱਥੇ ਹੈ ਯਾ ਦੋਸਤੋ ਕਿ ਜਦੋਂ ਪਿੰਡਾਂ ਦੇ ਵਿੱਚ ਸੱਥਾਂ ਦੇ ਵਿੱਚ ਗੁਲਸ਼ਨ ਕੋਮਲ ਦੀ ਆਵਾਜ਼ ਦਾ ਜ਼ਿਕਰ ਹੁੰਦਾ ਸੀ ਖੁਦ ਆਵਾਜ਼ ਦੇ ਨਾਲ ਜਾ ਕੇ ਲੋਕਾਂ ਦਾ ਮਨੋਰੰਜਨ ਕਰਦੇ ਸੀ ਤਾਂ ਉਹ ਮਾਹੌਲ ਬਹੁਤ ਵਧੀਆ ਸੀ ਲੋਕ ਸੁਣ ਸੁਣਦੇ ਸੀ ਲੇਕਿਨ ਅੱਜ ਨਵੇਂ ਲੜਕੇ ਲੜਕੀਆਂ ਦੇ ਆਉਣ ਦੇ ਨਾਲ ਗੁਲਸ਼ਨ ਜੀ ਵੀ ਸ਼ਾਇਦ ਇਹ ਮਹਿਸੂਸ ਕਰਦੇ ਨੇ ਕਿ ਹੁਣ ਸਾਡਾ ਦੌਰ ਜਿਹੜਾ ਖਤਮ ਹੋ ਗਿਆ ਹੈ ਐਸੀ ਗੱਲ ਨਹੀਂ ਹੈ ਗੁਲਸ਼ਨ ਕੋਮਲ ਜੀ ਜੋ ਸ਼ਰੋਤੇ ਉਸ ਵੇਲੇ ਤੁਹਾਨੂੰ ਚਾਹੁੰਦੇ ਸੀ ਉਹ ਅੱਜ ਵੀ ਤੁਹਾਡੀ ਆਵਾਜ਼ ਨੂੰ ਪੂਜਦੇ ਨੇ ਅੱਜ ਵੀ ਤੁਹਾਡੀ ਆਵਾਜ਼ ਨੂੰ ਸੁਣ ਲਈ ਉਤਾਪਲੇ ਨੇ ਔਰ ਜਦੋਂ ਤੁਸੀਂ ਆ ਪਿਛਲੇ ਦਿਨੀ ਧੀਆ ਨੂੰ ਲੈ ਕੇ ਇੱਕ ਗੀਤ ਬੜੀ ਆਰਤੀ ਬੜਾ ਅੱਛਾ ਲੱਗਾ ਬਹੁਤ ਮਕਬੂਲ ਉਸ ਗੀਤ ਨੇ ਬੜਾ ਪਿਆਰ ਬੜਾ ਸਤਕਾਰ ਲੀਤਾ ਹੈ ਕਿਉਂਕਿ ਤੁਹਾਡੀ ਗਾਇਕੀ ਨੂੰ ਲੋਕ ਸੁਣਦੇ ਨੇ ਤੁਸੀਂ ਉਹ ਗਾਇਕ ਹੋ ਜਿਨ੍ਹਾਂ ਨੇ ਪਰਿਵਾਰ ਦੇ ਵਿੱਚ ਬੈਠ ਕੇ ਜਿਨ੍ਹਾਂ ਨੂੰ ਅਸੀਂ ਸੁਣਦੇ ਆਂ ਔਰ ਜੇ ਆਪਾਂ ਗੱਲ ਕਰੀਏ ਤੇ ਇਹਨਾਂ ਦੇ ਬਹੁਤ ਸਾਰੇ ਗੀਤ ਜਿਹੜੇ ਖਾਸ ਕਰਕੇ ਮਾਰਕੀਟ ਦੇ ਵਿੱਚ ਆਏ ਨੇ ਔਰ ਇਹ ਇਹਨਾਂ ਦੀ ਆਵਾਜ਼ ਦੇ ਵਿੱਚ ਗੀਤ ਰਿਕਾਰਡ ਵੀ ਹੋਏ ਨੇ ਬਲਬੀਰ ਸਿੰਘ ਕਲਸੀ ਜੀ ਇਹਨਾਂ ਦੇ ਗੁਰੂ ਹੋਏ ਨੇ ਔਰ ਜਿਨ੍ਹਾਂ ਦੇ ਕੋਲ ਇਹਨਾਂ ਨੇ ਸੰਗੀਤ ਦੀ ਜਿਹੜੀ ਹੈ ਸਿੱਖਿਆ ਪ੍ਰਾਪਤ ਕੀਤੀ ਔਰ ਇੱਕ ਗੀਤ ਕੁਲਦੀਪ ਮਾਨਕ ਸਾਹਿਬ ਦਾ ਬੜਾ ਮਕਬੂਲ ਹੋਇਆ ਸੀ ਘਰੇ ਚੱਲ ਕੱਡੂੜੜਕਾ ਘਰੇ ਚੱਲ ਕੱਡੂੜੜਕਾ ਉਹ ਮਤਲਬ ਇੰਨਾ ਖੂਬਸੂਰਤ ਗੀਤ ਇਹਨਾਂ ਨੇ ਗਾਇਆ ਹੈ ਕਿ ਅੱਜ ਵੀ ਵਿਆਹ ਸ਼ਾਦੀਆਂ ਦੇ ਉੱਪਰ ਡੀਜੇ ਵਾਲੇ ਉਸ ਗੀਤ ਨੂੰ ਲੈ ਕੇ ਅਨੈਕਟਮੈਂਟ ਕਰਦੇ ਨੇ ਘਰੇ ਚੱਲ ਕੱਡੂੜੜਕਾ ਮਤਲਬ ਇੰਨਾ ਖੂਬਸੂਰਤ ਗਾਇਆ ਹੈ ਕੁਲਦੀਪ ਮਾਨਕ ਸਾਹਿਬ ਨੇ ਔਰ ਗੁਲਸ਼ਨ ਕੋਮਲ ਜੀ ਨੇ ਕਿ ਬਹੁਤ ਆਨੰਦ ਆਇਆ ਬਹੁਤ ਆਨੰਦ ਆਉਂਦਾ ਇਹਨਾਂ ਨੂੰ ਸੁਣ ਕੇ ਔਰ ਜੱਟੀਏ ਜੇ ਹੋ ਗਈ ਸਾਢਣੀ ਮਤਲਬ ਇਹ ਗੀਤ ਜਿਹੜਾ ਹੈ ਉਹ ਸੱਚਮੁੱਚ ਬੜਾ ਮਕਬੂਲ ਹੋਇਆ ਹੈ ਘਰੇ ਚੱਲ ਕੱਭੂੜਕਾ ਜੱਟੀਏ ਜੇ ਹੋ ਗਈ ਸਾਢਣੀ ਮੈਂ ਬਨ ਣ ਕੇ ਕੱਤਣ ਬੈਠ ਗਈ ਬਨ ਠਣ ਕੇ ਕੱਤਣ ਬੈਠ ਗਈ ਇਹ ਗੀਤ ਜਿਹੜੇ ਨੇ ਇਹਨਾਂ ਦੀ ਆਵਾਜ਼ ਦੇ ਵਿੱਚ ਮਕਬੂਲ ਹੋਏ ਨੇ ਸੋ ਬੁਲਚਨ ਕੋਮਰ ਜੀ ਦੇ ਗਾਏ ਹੋਏ ਗੀਤਾਂ ਨੂੰ ਲੈ ਕੇ ਉਹਨਾਂ ਦੇ ਜ਼ਿੰਦਗੀ ਦੇ ਸਫ਼ਰ ਨੂੰ ਲੈ ਕੇ ਅਸੀਂ ਗੱਲਬਾਤ ਕਰ ਰਹੇ ਹਾਂ ਔਰ ਇਹਨਾਂ ਤੋਂ ਇਲਾਵਾ ਉਹਨਾਂ ਨੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਜੇ ਮੈਂ ਕੋਈ ਗਲਤੀ ਨਾ ਕਰਦਾ ਹਾਂ ਮੈਂ ਤਾਂ ਆਪਣੀ ਆਵਾਜ਼ ਦਾ ਜਿਹੜਾ ਹੈ ਉਹ ਜੋਰ ਦਿਖਾਇਆ ਹੈ ਔਰ ਪੰਜਾਬ ਦੇ ਵਿੱਚ ਹੀ ਨਹੀਂ ਪੂਰੀ ਦੁਨੀਆ ਦੇ ਵਿੱਚ ਉਹਨਾਂ ਦਾ ਬੋਲਬਾਲਾ ਹੈ ਗੁਲਸ਼ਨ ਕੋਮਲ ਜੀ ਇੱਕ ਬੜੇ ਮਤਲਬ ਖੂਬਸੂਰਤ ਜਿੰਨੀ ਆਵਾਜ਼ ਉਹਨਾਂ ਦੀ ਖੂਬਸੂਰਤ ਸੀ ਉਹੀ ਹੀ ਖੂਬਸੂਰਤੀ ਅਕਾਲ ਪੁਰਖ ਨੇ ਉਹਨਾਂ ਨੂੰ ਬਖਸ਼ੀ ਹੋਈ ਸੀ ਔਰ ਜਿੰਨੇ ਵੀ ਉਹਨਾਂ ਨੇ ਮੇਲ ਕਲਾਕਾਰਾਂ ਦੇ ਨਾਲ ਗਾਇਆ ਉਹਨਾਂ ਦੀ ਇਹ ਮਤਲਬ ਬੜੀ ਬਦੀਆ ਆਪਸ ਵਿੱਚ ਟਿਊਨਿੰਗ ਸੀਗੀ ਉਹਨਾਂ ਨੇ ਸੁਰਿੰਦਰ ਚੰਦਾ ਜੀ ਦੇ ਨਾਲ ਬੜੇ ਗੀਤ ਗਾਏ ਨੇ ਕੁਲਦੀ 파ਰਸ ਜੀ ਨਾਲ ਕਰਮੇਲ ਗਿਲ ਜੀ ਦੇ ਨਾਲ ਹੋਰ ਗੀਤ ਗਾਏ ਨੇ ਔਰ ਇਹ ਜਿਹੜੇ ਗੀਤ ਨੇ ਉਹ ਅੱਜ ਵੀ ਉਨੇ ਹੀ ਮਕਬੂਲ ਨੇ ਸੋ ਕੁਚਨ ਕੋਮਲ ਜੀ ਇਸ ਐਪੀਸੋਡ ਦੇ ਜ਼ਰੀਏ ਮੈਂ ਤੁਹਾਨੂੰ ਇੱਕ ਸੁਝਾਅ ਜ਼ਰੂਰ ਦੇਣਾ ਚਾਹੁੰਦਾ ਕਿ ਅੱਜ ਵੀ ਅਸੀਂ ਤੁਹਾਡੀ ਆਵਾਜ਼ ਨੂੰ ਸੁਣਨਾ ਚਾਹੁੰਦੇ ਹਾਂ ਤੁਸੀਂ ਅੱਜ ਵੀ ਆਪਣੀ ਐ ਕਹਿ ਸਕਦੇ ਆ ਕਿ ਆਵਾਜ਼ ਦੇ ذریعے ਲੋਕਾਂ ਦੇ ਰੂਬਰੂ ਹੋਵੋ ਤੁਹਾਨੂੰ ਅੱਜ ਵੀ ਉਨਾ ਹੀ ਪਿਆਰ ਕਰਦੀ ਹੈ ਆਡੀਅנס ਐਸੀ ਕੋਈ ਗੱਲ ਨਹੀਂ ਹੈ ਤੁਸੀਂ ਨਿਰਾਸ਼ ਨਾ ਹੋਵੋ ਠੀਕ ਹੈ ਨਵੇਂ ਕਹਿੰਦੇ ਹੁੰਦੇ ਨਵਾਂ 9 ਦਿਨ ਤੇ ਪੁਰਾਣਾ ਸੋ ਦੇਣਾ ਅੱਜ ਵੀ ਤੁਹਾਨੂੰ ਬੜੀ ਸ਼ਿੱਦਤ ਦੇ ਨਾਲ ਉਹਨਾਂ ਪਿਆਰ ਉਹਨਾਂ ਸਤਕਾਰ ਦਿੱਤਾ ਜਾ ਰਿਹਾ ਹੈ ਔਰ ਅਸੀਂ ਅਕਾਲ ਪੁਰਖ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਫਰਿਆਦ ਕਰਦੇ ਹਾਂ ਕਿ ਤੁਹਾਡੀ ਸਿਹਤ ਬਿਲਕੁਲ ਠੀਕ ਠਾਕ ਰਹੇ ਤੁਹਾਡੇ ਪਰਿਵਾਰ ਤੇ ਅਕਾਲ ਪੁਰਖ ਦੀ ਦਇਆ ਰਹੇ ਬਖਸ਼ਿਸ਼ ਰਹੇ ਤੁਸੀਂ ਚੜ੍ਹਦੀ ਕਲਾ 'ਚ ਰਹੋ ਇਹ ਹੀ ਮੇਰੀ ਅਰਦਾਸ ਹੈ ਸੋ ਪੋਸੂਨਾਮਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਔਰ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਔਰ ਜੇ ਕੋਈ ਗੁਲਸ਼ਨ ਕੋਮਲ ਜੀ ਤੁਸੀਂ ਇਸ ਐਪੀਸੋਡ ਦੇ ਨਾਲ ਜੁੜੇ ਹੋ ਤੇ ਜੇ ਕੋਈ ਹੋਰ ਜਾਣਕਾਰੀ ਦੇਣੀ ਚਾਹੁੰਦੇ ਹੋ ਤੇ ਤੁਸੀਂ ਸਾਨੂੰ ਜ਼ਰੂਰ ਸੰਪਰਕ ਕਰ ਸਕਦੇ ਹੋ ਜੁੜੇ ਰਹੋ ਤਸੁਨਾਮਾ ਚੈਨਲ ਦੇ ਨਾਲ